ਜਾਣੋ ਵੱਡੇ ਬਜ਼ੁਰਗਾਂ ਦੇ ਦੱਸੇ ਹੋਏ ਜ਼ਰੂਰੀ ਨਿਯਮ। ਨੰਬਰ 1, ਜੇਕਰ ਤੁਸੀਂ ਆਪਣੇ ਲੀਵਰ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਚਾਹੁੰਦੇ ਹੋ ਤਾਂ 3 ਚਮਚ ਪੁਦੀਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਤੇ ਕਾਲਾ ਨਮਕ ਪਾ ਕੇ ਪੀ ਲਓ। ਇਸ ਨਾਲ ਪੂਰਾ ਲੀਵਰ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ। ਨੰਬਰ 2, ਜੇਕਰ ਤੁਸੀਂ ਫਰਿੱਜ ਵਿੱਚ ਬ੍ਰੈਡਾਂ ਨੂੰ ਰੱਖ ਦੇਵੋਗੇ ਤਾਂ ਉਹ ਸੁੱਕ ਜਾਣਗੇ ਤੇ ਖਾਣ ਯੋਗ ਬਿਲਕੁਲ ਵੀ ਨਹੀਂ ਰਹਿਣਗੇ। ਨੰਬਰ 3, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਖਾਂਦੇ ਹੋ ਤਾਂ ਇਸ ਦੇ ਨਾਲ ਤੁਸੀਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹੋ ਤੇ ਨਾਲ ਹੀ ਤੁਹਾਡਾ ਭਾਰ ਵੀ ਜ਼ਿਆਦਾ ਹੋਣ ਲੱਗ ਜਾਂਦਾ ਹੈ। ਨੰਬਰ 4, ਜੇਕਰ ਤੁਸੀਂ ਰੋਜ਼ਾਨਾ ਹਰੇ ਧਨੀਏ ਨੂੰ ਆਪਣੇ ਖਾਣੇ ਵਿੱਚ ਸ਼ਾਮਲ ਕਰਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ ਤੇ ਨਾਲ ਹੀ ਚਿਹਰੇ ਉੱਪਰ ਮਲਣ ਨਾਲ ਚਿਹਰਾ ਨਰਮ ਤੇ ਮੁਲਾਇਮ ਹੋ ਜਾਂਦਾ ਹੈ। ਨੰਬਰ 5, ਜੇਕਰ ਤੁਸੀਂ ਮੁਲਤਾਨੀ ਮਿੱਟੀ ਦੇ ਵਿੱਚ ਸ਼ਹਿਦ ਮਿਕਸ ਕਰਕੇ ਆਪਣੇ ਚਿਹਰੇ 'ਤੇ ਲਗਾ ਲਓ ਤਾਂ ਇਸ ਨਾਲ ਚਿਹਰੇ ਉੱਪਰ ਆਏ ਵਾਧੂ ਵਾਲ ਖਤਮ ਹੋ ਜਾਂਦੇ ਨੇ ਤੇ ਚਿਹਰੇ ਉੱਪਰ ਨਿਖਾਰ ਆ ਜਾਂਦਾ ਹੈ। ਨੰਬਰ 6, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਟਮਾਟਰ ਲਗਾ ਲੈਂਦੇ ਹੋ ਤਾਂ ਇਹ ਇੱਕ ਤਰ੍ਹਾਂ ਦੀ ਬਲੀਚ ਦਾ ਕੰਮ ਕਰਦਾ ਹੈ। ਨੰਬਰ 7, ਜਦੋਂ ਵੀ ਤੁਸੀਂ ਸਰੋਂ ਦੇ ਤੇਲ ਨੂੰ ਵਰਤਦੇ ਹੋ ਤਾਂ ਉਸ ਵਿੱਚ ਚੁਟਕੀ ਨਮਕ ਦੀ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਤੇਲ ਦਾ ਕੌੜਾਪਣ ਖਤਮ ਹੋ ਜਾਵੇਗਾ ਤੇ ਨਾਲ ਹੀ ਉਹ ਅੱਖਾਂ ਨੂੰ ਵੀ ਨਹੀਂ ਚੜ੍ਹੇਗਾ। ਨੰਬਰ 8, ਜੇਕਰ ਤੁਹਾਡੇ ਤੇਜ਼ਾਬ ਜ਼ਿਆਦਾ ਬਣਦਾ ਹੈ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਮੂਲੀ ਖਾ ਲਿਆ ਕਰੋ। ਇਸ ਨਾਲ ਤੇਜ਼ਾਬ ਬਣਨਾ ਹਟ ਜਾਂਦਾ ਹੈ। ਨੰਬਰ 9, ਦੁੱਧ ਵਿੱਚ ਹਲਕਾ ਜਿਹਾ ਕੇਸਰ ਮਿਲਾ ਕੇ ਪੀਣ ਨਾਲ ਸਰੀਰ ਦੇ ਅਨੇਕਾਂ ਰੋਗ ਦੂਰ ਹੁੰਦੇ ਹਨ ਤੇ ਨਾਲ ਹੀ ਚਿਹਰੇ ਉੱਪਰ ਵੀ ਚਮਕ ਆਉਂਦੀ ਹੈ। ਨੰਬਰ 10, ਜਿਹੜੇ ਲੋਕ ਹੱਦ ਤੋਂ ਜ਼ਿਆਦਾ ਇਸ਼ਨਾਨ ਕਰਦੇ ਹਨ, ਉਹਨਾਂ ਦੇ ਵਾਲ ਬਹੁਤ ਜਲਦੀ ਝੜਨ ਲੱਗ ਜਾਂਦੇ ਹਨ ਤੇ ਨਾਲ ਹੀ ਵਾਲਾਂ ਦੀ ਗਰੋਥ ਵੀ ਰੁਕ ਜਾਂਦੀ ਹੈ। ਨੰਬਰ 11, ਜਿਹੜੀਆਂ ਔਰਤਾਂ ਸਵੇਰ ਦਾ ਨਾਸ਼ਤਾ ਨਹੀਂ ਕਰਦੀਆਂ, ਉਹ ਬਹੁਤ ਸਾਰੇ ਰੋਗਾਂ ਦਾ ਸ਼ਿਕਾਰ ਹੋ ਜਾਂਦੀਆਂ ਹਨ ਤੇ ਨਾਲ ਹੀ ਉਹਨਾਂ ਦੇ ਸਰੀਰ ਅੰਦਰ ਕੰਮ ਕਰਨ ਦੀ ਸ਼ਕਤੀ ਵੀ ਨਹੀਂ ਰਹਿੰਦੀ। ਨੰਬਰ 12, ਰਾਤ ਨੂੰ ਰੋਟੀ ਨੂੰ ਜੇਕਰ ਤੁਸੀਂ ਦੁੱਧ ਵਿੱਚ ਭਿਉਂ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਤੰਦਰੁਸਤ ਹੋਣ ਦੇ ਨਾਲ ਨਾਲ ਜਵਾਨ ਵੀ ਰਹਿੰਦਾ ਹੈ। ਨੰਬਰ 13, ਜੇਕਰ ਤੁਸੀਂ ਰੋਜ਼ਾਨਾ ਖਾਲੀ ਪੇਟ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਬੁਢਾਪਾ ਦੇਰ ਨਾਲ ਆਉਂਦਾ ਹੈ ਤੇ ਨਾਲ ਹੀ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਨੰਬਰ 14, ਗਰਮੀ ਕਾਰਨ ਜਿਨ੍ਹਾਂ ਦੇ ਪੈਰਾਂ ਦੇ ਤਲਵੇ ਗਰਮ ਰਹਿੰਦੇ ਹਨ, ਭਾਵ ਪੈਰਾਂ ਦੀਆਂ ਤਲੀਆਂ ਗਰਮ ਰਹਿੰਦੀਆਂ ਹਨ, ਸੇਕ ਨਿਕਲਦਾ ਰਹਿੰਦਾ ਹੈ ਤਲੀਆਂ ਦੇ ਵਿੱਚੋਂ, ਉਹਨਾਂ ਨੂੰ ਪੈਰਾਂ ਥੱਲੇ ਮਹਿੰਦੀ ਲਗਾ ਲੈਣੀ ਚਾਹੀਦੀ ਹੈ। ਇਸ ਨਾਲ ਪੈਰਾਂ ਨੂੰ ਠੰਡਕ ਮਿਲਦੀ ਹੈ।
ਨੰਬਰ 15, ਜੇਕਰ ਔਰਤਾਂ ਆਪਣੇ ਚਿਹਰੇ ਨੂੰ ਟਾਈਟ ਕਰਨਾ ਚਾਹੁੰਦੀਆਂ ਹਨ, ਭਾਵ ਸਕਿਨ ਨੂੰ ਟਾਈਟ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਆਪਣੇ ਚਿਹਰੇ ਉੱਪਰ ਬਰਫ਼ ਮਲ ਲੈਣੀ ਚਾਹੀਦੀ ਹੈ। ਇਸ ਨਾਲ ਚਿਹਰਾ ਟਾਈਟ ਲੱਗਣ ਲੱਗ ਜਾਂਦਾ ਹੈ। ਨੰਬਰ 16, ਇੱਕ ਗਲਾਸ ਪਾਣੀ ਵਿੱਚ ਨਿੰਬੂ ਨਿਚੋੜ ਲਓ ਤੇ 2 ਚਮਚ ਗੁਲਾਬ ਜਲ ਮਿਕਸ ਕਰਕੇ ਰੋਟੀ ਦੇ ਮਗਰੋਂ ਗਰਾਰੇ ਕਰ ਲਓ, ਬਾਕੀ ਪਾਣੀ ਪੀ ਲਓ। ਇਸ ਨਾਲ ਮੂੰਹ ਵਿੱਚੋਂ ਆਉਣ ਵਾਲੀ ਦੁਰਗੰਧ ਖਤਮ ਹੋ ਜਾਵੇਗੀ। ਨੰਬਰ 17, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਕੁਦਰਤੀ ਤੌਰ ਤੇ ਕਾਲਾ ਕਰਨਾ ਚਾਹੁੰਦੇ ਹੋ ਤਾਂ ਮਹਿੰਦੀ ਦੇ ਵਿੱਚ ਨਾਰੀਅਲ ਦਾ ਤੇਲ ਪਾ ਕੇ ਵਾਲਾਂ ਤੇ ਲਗਾਓ। ਇਸ ਨਾਲ ਤੁਹਾਡੇ ਵਾਲ ਕੁਦਰਤੀ ਤੌਰ ਤੇ ਕਾਲੇ ਹੋ ਜਾਣਗੇ। ਨੰਬਰ 18, ਜੇਕਰ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਫਿੰਸੀਆਂ ਹੋ ਗਈਆਂ ਹਨ ਤਾਂ ਉਹਨਾਂ ਉੱਪਰ ਨਿੰਮ ਦੇ ਪੱਤੇ ਪੀਸ ਕੇ ਲਗਾ ਲਓ। ਇਸ ਨਾਲ ਤੁਹਾਡੇ ਚਿਹਰੇ ਦੀਆਂ ਫਿੰਸੀਆਂ ਖਤਮ ਹੋ ਜਾਣਗੀਆਂ। ਨੰਬਰ 19, ਜੇਕਰ ਤੁਹਾਡਾ ਖਾਣਾ ਖਾਣ ਦਾ ਜਾਂ ਕੁਝ ਵੀ ਖਾਣ ਦਾ ਮਨ ਨਾ ਕਰ ਰਿਹਾ ਹੋਵੇ ਤਾਂ ਨਿੰਬੂ ਦਾ ਅਚਾਰ ਖਾ ਲਓ। ਇਸ ਨਾਲ ਹਾਜ਼ਮਾ ਠੀਕ ਹੋ ਜਾਵੇਗਾ ਤੇ ਤੁਹਾਡਾ ਖਾਣ ਨੂੰ ਵੀ ਮਨ ਕਰੇਗਾ। ਨੰਬਰ 20, ਜੇਕਰ ਤੁਹਾਡੇ ਸਰੀਰ ਅੰਦਰ ਬਹੁਤ ਜ਼ਿਆਦਾ ਦਰਦ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਪਾਣੀ ਨੂੰ ਗਰਮ ਕਰਕੇ ਇੱਕ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਦਰਦ ਹੋ ਰਹੇ ਹਿੱਸੇ ਦੇ ਉੱਪਰ ਫੇਰ ਲਓ। ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 21, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਪਾਣੀ ਵਿੱਚ ਫਟਕੜੀ ਘੋਲ ਲਓ। ਇਸ ਨਾਲ ਸਰੀਰ ਵਿੱਚੋਂ ਆ ਰਹੀ ਗੰਦੀ ਸਮੈਲ ਖਤਮ ਹੋ ਜਾਵੇਗੀ। ਨੰਬਰ 22, ਦੰਦਾਂ ਨੂੰ ਸਾਫ਼ ਕਰਨ ਲਈ ਜੇਕਰ ਤੁਸੀਂ ਸਰੋਂ ਦੇ ਤੇਲ ਦੇ ਵਿੱਚ ਨਮਕ ਮਿਕਸ ਕਰਕੇ ਫੇਰ ਲਓਗੇ ਤਾਂ ਇਸ ਨਾਲ ਦੰਦ ਮੋਤੀਆਂ ਵਾਂਗੂ ਚਮਕਣ ਲੱਗ ਜਾਣਗੇ। ਨੰਬਰ 23, ਕੱਚਾ ਪਿਆਜ਼ ਖਾਣਾ ਸਰੀਰ ਲਈ ਬਹੁਤ ਹੀ ਲਾਭਕਾਰੀ ਹੁੰਦਾ ਹੈ। ਇਸ ਲਈ ਰੋਜ਼ਾਨਾ ਇੱਕ ਕੱਚਾ ਪਿਆਜ਼ ਜ਼ਰੂਰ ਖਾ ਲਿਆ ਕਰੋ। ਨੰਬਰ 24, ਜੇਕਰ ਖੰਘ ਜ਼ੁਕਾਮ ਦੀ ਜਾਂ ਫਿਰ ਛਾਤੀ ਦੀ ਸਮੱਸਿਆ ਹੈ ਤਾਂ ਇੱਕ ਮਲਮਲ ਦੇ ਕੱਪੜੇ ਵਿੱਚ ਅਜਵਾਇਣ ਬੰਨ੍ਹ ਕੇ ਉਸ ਨੂੰ ਤਵੇ ਉੱਪਰ ਗਰਮ ਕਰਕੇ ਆਪਣੇ ਨੱਕ, ਗਲੇ ਤੇ ਛਾਤੀ ਉੱਪਰ ਸਕਾਈ ਕਰੋ। ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 25, ਹਰ ਰੋਜ਼ ਇੱਕ ਸੇਬ ਖਾਣ ਨਾਲ ਕਦੇ ਵੀ ਆਦਮੀ ਜਾਂ ਔਰਤ ਬਿਮਾਰ ਨਹੀਂ ਹੁੰਦੇ ਤੇ ਸਰੀਰ ਹਮੇਸ਼ਾ ਜਵਾਨੀ ਦੀ ਅਵਸਥਾ ਦੇ ਵਿੱਚ ਰਹਿੰਦਾ ਹੈ। ਨੰਬਰ 26, ਜੇਕਰ ਤੁਸੀਂ ਸ਼ੈਂਪੂ ਨੂੰ ਚਾਹ ਪੱਤੀ ਵਾਲੇ ਪਾਣੀ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀ ਚਮਕ ਵਧਣ ਦੇ ਨਾਲ ਨਾਲ ਲੰਬਾਈ ਵੀ ਵਧੇਗੀ ਤੇ ਨਾਲ ਹੀ ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 27, ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਆਰਾਮ ਮਹਿਸੂਸ ਕਰਵਾਓ। ਪਹਿਲਾਂ ਇਸ਼ਨਾਨ ਜ਼ਰੂਰ ਕਰੋ। ਇਸ ਨਾਲ ਸਾਰੇ ਦਿਨ ਦੀ ਥਕਾਵਟ ਦੂਰ ਹੋ ਜਾਂਦੀ ਹੈ ਤੇ ਤੁਹਾਡਾ ਸਰੀਰ ਆਰਾਮ ਮਹਿਸੂਸ ਕਰਦਾ ਹੈ, ਜਿਸ ਦੇ ਨਾਲ ਚੰਗੀ ਨੀਂਦ ਆਉਂਦੀ ਹੈ।
ਨੰਬਰ 28, ਜੇਕਰ ਤੁਹਾਡੇ ਘਰ ਪੁਰਾਣੇ ਕੱਪੜੇ ਪਏ ਹੋਣ ਤਾਂ ਤੁਸੀਂ ਉਹਨਾਂ ਦੀਆਂ ਲੀਰਾਂ ਕੱਟ ਕੇ ਬਾਣ ਵੱਟ ਸਕਦੇ ਹੋ, ਜਿਸ ਨਾਲ ਤੁਸੀਂ ਕੋਈ ਵੀ ਮੰਜਾ ਜਾਂ ਪੀੜ੍ਹੀ ਬੁਣ ਸਕਦੇ ਹੋ। ਨੰਬਰ 29, ਜਦੋਂ ਵੀ ਤੁਸੀਂ ਕੜ੍ਹੀ ਬਣਾਉਂਦੇ ਹੋ ਤਾਂ ਉਸ ਵਿੱਚ ਕਦੇ ਵੀ ਦਹੀਂ ਨਾ ਪਾਓ। ਦਹੀਂ ਦੀ ਜਗ੍ਹਾ ਤੁਸੀਂ ਟਮਾਟਰ ਦਾ ਇਸਤੇਮਾਲ ਕਰੋ। ਇਸ ਨਾਲ ਕੜ੍ਹੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਨਾਲ ਹੀ ਜ਼ਿਆਦਾ ਖੱਟੀ ਵੀ ਨਹੀਂ ਹੁੰਦੀ। ਨੰਬਰ 30, ਜਦੋਂ ਵੀ ਪਨੀਰ ਦੀ ਭੁਰਜੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਦੁੱਧ ਜ਼ਰੂਰ ਪਾ ਦਿਆ ਕਰੋ। ਇਸ ਨਾਲ ਭੁਰਜੀ ਬਹੁਤ ਹੀ ਸਵਾਦ ਬਣੇਗੀ ਤੇ ਨਾਲ ਹੀ ਦੇਖਣ ਦੇ ਵਿੱਚ ਰੰਗ ਵੀ ਬਹੁਤ ਸੋਹਣਾ ਲੱਗੇਗਾ। ਨੰਬਰ 31, ਜਦੋਂ ਵੀ ਤੁਸੀਂ ਆਪਣੇ ਸਰੀਰ ਦੇ ਗੋਡਿਆਂ ਵਿੱਚ ਦਰਦ ਮਹਿਸੂਸ ਕਰਦੇ ਹੋ ਤਾਂ ਮੇਥੀ ਦਾਣੇ ਨੂੰ ਸਰ੍ਹੋਂ ਦੇ ਤੇਲ ਵਿੱਚ ਕਾੜ੍ਹ ਲਓ ਤੇ ਫਿਰ ਇਸ ਤੇਲ ਨਾਲ ਆਪਣੇ ਗੋਡਿਆਂ 'ਤੇ ਮਾਲਿਸ਼ ਕਰੋ। ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 32, ਵਾਲਾਂ ਦੀ ਹਰ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਨਾਰੀਅਲ ਦੇ ਤੇਲ ਵਿੱਚ ਕੜ੍ਹੀ ਪੱਤਾ ਕਾੜ੍ਹ ਲਓ। ਫਿਰ ਇਸ ਤੇਲ ਨੂੰ ਪੁਣ ਕੇ ਕੱਚ ਦੇ ਬਰਤਨ ਵਿੱਚ ਪਾ ਦਿਓ ਤੇ ਫਿਰ ਇਸ ਤੇਲ ਨੂੰ ਆਪਣੇ ਵਾਲਾਂ ਵਿੱਚ ਲਗਾਓ। ਇਸ ਨਾਲ ਵਾਲਾਂ ਦੀ ਹਰ ਸਮੱਸਿਆ ਦਾ ਹੱਲ ਹੋ ਸਕਦਾ ਹੈ। ਨੰਬਰ 33, ਜੇਕਰ ਤੁਸੀਂ ਰਾਤ ਨੂੰ ਚਣਿਆਂ ਦੀ ਦਾਲ ਨੂੰ ਭਿਉਂ ਕੇ ਰੱਖੋ ਤੇ ਸਵੇਰੇ ਇਸ ਨੂੰ ਪੀਸ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਤਾਂ ਇਸ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਣਗੇ। ਨੰਬਰ 34, ਜਦੋਂ ਵੀ ਤੁਸੀਂ ਖਾਣਾ ਤਿਆਰ ਕਰਦੇ ਹੋ ਤਾਂ ਖਾਣੇ ਨੂੰ ਕਦੇ ਵੀ ਖਾ ਕੇ ਨਾ ਦੇਖੋ। ਇਸ ਨਾਲ ਖਾਣੇ ਵਿੱਚ ਬਰਕਤ ਘਟਣ ਲੱਗ ਜਾਂਦੀ ਹੈ। ਨੰਬਰ 35, ਜਦੋਂ ਵੀ ਕੇਲਾ ਖਾਂਦੇ ਹੋ ਤਾਂ ਇਸ ਉੱਪਰ ਕਾਲਾ ਨਮਕ ਲਗਾ ਕੇ ਖਾਓ। ਇਸ ਨਾਲ ਕੇਲਾ ਜਲਦੀ ਹਜ਼ਮ ਹੋ ਜਾਂਦਾ ਹੈ ਤੇ ਨਾਲ ਹੀ ਇਸ ਨੂੰ ਖਾਣ ਤੋਂ ਬਾਅਦ ਕਦੇ ਵੀ ਕਬਜ਼ ਨਹੀਂ ਹੁੰਦੀ। ਨੰਬਰ 36, ਜੇਕਰ ਤੁਸੀਂ ਪਪੀਤਾ ਖਾ ਲਓ ਤਾਂ ਇਸ ਨਾਲ ਤੁਹਾਡੀ ਕਮਰ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ ਤੇ ਜੇਕਰ ਜਿਹੜਾ ਦਰਦ ਹੋ ਰਿਹਾ ਹੈ ਉਹ ਵੀ ਠੀਕ ਹੋ ਜਾਵੇਗਾ। ਨੰਬਰ 37, ਜੇਕਰ ਗਰਭਵਤੀ ਔਰਤ ਨਾਰੀਅਲ ਪਾਣੀ ਪੀ ਲਵੇ ਤਾਂ ਇਸ ਨਾਲ ਬੱਚਾ ਤੇ ਮਾਂ ਦੋਨੋਂ ਹੀ ਸਰੀਰਕ ਪੱਖੋਂ ਤੰਦਰੁਸਤ ਰਹਿੰਦੇ ਹਨ। ਨੰਬਰ 38, ਜੇਕਰ ਤੁਸੀਂ ਰੋਜ਼ਾਨਾ ਡਰਾਈ ਫਰੂਟ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਜਲਦੀ ਨਾਲ ਨਾ ਤਾਂ ਬੁੱਢਾ ਦਿਖਾਈ ਦੇਵੇਗਾ ਤੇ ਨਾ ਹੀ ਸਰੀਰ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ। ਨੰਬਰ 39, ਭੁੱਜੇ ਹੋਏ ਛੋਲੇ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਨਾਲ ਹੀ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ 40, ਸਵੇਰ ਦੇ ਸਮੇਂ ਆਪਣੇ ਕਮਰੇ ਦੀ ਬਜਾਏ ਜੇਕਰ ਤੁਸੀਂ ਖੁੱਲ੍ਹੀ ਜਗ੍ਹਾ ਉੱਪਰ ਆਸਣ ਕਰਦੇ ਹੋ ਤਾਂ ਇਸ ਨਾਲ ਸਰੀਰ ਨੂੰ ਜ਼ਿਆਦਾ ਫਾਇਦੇ ਮਿਲਦੇ ਹਨ। ਨੰਬਰ 41, ਜੇਕਰ ਤੁਸੀਂ ਮਿੱਠੀਆਂ ਚੀਜ਼ਾਂ ਨਾਲੋਂ ਕੌੜੀਆਂ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਜ਼ਿਆਦਾ ਸਿਹਤਮੰਦ ਰਹਿੰਦਾ ਹੈ। ਅਜਿਹੀ ਹੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।